ਭੁੱਲਿਆ ਨੀ ਆਣ ਦੀ ਕਿਕਰਾਂ ਨੂੰ ਚੀਰੇ ਨੀ।
ਤੇ ਆ ਗਏ ਵੀਰੇ, ਸੱਸੀਆਂ ਲੜੀਆਂ ਨੀ ਹਾਣ ਦੀਆਂ।
ਕੀ ਤੁੱਤਕ ਤੁੱਤਕ ਤੂਤੀਆਂ ਹੈ ਜਵਾਲ।
ਸਾਗਲ ਤੱਕੋ ਮੈਂ ਸਾਗਲ ਦੁਖੀ ਹੋ ਗਿਆ।
ਹਾਂ, ਉਹ ਇੱਧਰ ਚੱਕ ਓਏ। ਅੱਜ ਸਹਿਜ ਹੋਰੇ ਹੋ ਗਏ ਅੱਠ ਵਜੇ ਰੈਡੀ।
ਮਮਾ ਐਦਾ ਤੱਕ ਮੈਂ ਸਟਾਰਟ ਅੱਛੇ ਕਰ ਦਿਓ ਤੇ ਨਹੀਂ ਆਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ। ਹਾਂ, ਉਹ ਸਟੰਟ ਹੀ ਬੜੇ ਮਾਰਦਾ ਤਾਜ ਤਾਂ। ਤਾਜਪ੍ਰੀਤ ਸਕੂਲ ਚੱਲਿਆ, ਪਰੌਂਠਾ ਖਾਂਦਾ, ਸਾਈਕਲ ਚਲਾਉਂਦਾ, ਪਿੱਛੇ ਬੈਟ ਟੰਗਿਆ, ਇੰਨੇ ਕੰਮ ਕਰਦਾ ਮੇਰਾ ਪੁੱਤ, ਹਨਾ? ਬੜੀ ਮਿਹਨਤ ਕਰਦਾ, ਹਨਾ? ਕੀ ਕਰਦਾ ਤੂੰ? ਦੱਸੀ ਮੈਨੂੰ, ਕੀ ਕਰਦਾ ਵਾਲੀ? ਸਲਿੱਪ ਮਰੀ ਜਾਂਦਾ ਉੱਚੇ ਨੀਵੇਂ ਜਿਹੇ ਚ ਹੋਰੇ। ਚੱਲ ਰੋੜ ਹੁਣ, ਰੋੜ ਲੈ, ਰੋੜੀਏ। ਏ ਚਲੋ ਵੀ, ਪਰੇ ਹੋ ਜਾ ਬੱਗੜਾ।
ਪਾਪਾ, ਗੱਡੀ ਆ ਗਈ।
ਪਾਂ ਪਾਂ, ਗੱਡੀ ਆ ਗਈ। ਡਿੱਗਣਾ ਪਈ ਹੁਣ ਤੂੰ, ਵਰਦੀ ਲਿਬੜ ਜੂ, ਹਨਾ? ਹੈ ਖੰਡੂ, ਅੱਜ ਅੱਠ ਵਜੇ ਰੈਡੀ ਹੋ ਗਿਆ, ਹਨਾ? ਕੱਲ ਬੈਣ ਲੰਘ ਗਈ ਸੀ ਨਾ, ਅੱਜ ਨਹੀਂ ਕਹਿ ਲੰਘਣ ਦਿੰਦੇ ਸੀ, ਹਨਾ? ਵੀ ਘੇਰ ਲਾਂਗੇ ਪਹਿਲਾਂ ਹੀ, ਹਨਾ? ਨਾ ਉਹ ਦੇਖ, ਤੇਰੀ ਦੀਦੀ ਤਾਂ ਵਿਚਾਰੀ ਉਹ ਵੀ ਬੈਗ ਵੀ ਚੱਕੀ ਖੜੀ, ਉਹਨੂੰ ਬੜੀ ਟੈਨਸ਼ਨ ਹੋ ਜਾਂਦੀ ਹੈ। ਚਲੋ ਵੀ, ਚਲੋ ਚਲੋ ਚਲੋ, ਪੀ ਪੀ ਪਾ ਪਾ। ਹੈ ਕੋਈ ਨਾ, ਪਿਆ ਅਜੇ ਟਾਈਮ। ਹੁਣੇ ਬੈਗ ਦਾ ਕੀ ਕਰਨਾ, ਮੈਂ ਆਪੇ ਚੱਕ ਲਿਆਉਂਗੀ। ਬਣਾ ਲਾ, ਬਣਾ ਲਾ, ਬਣਾ।
ਚੰਗਾ ਰਾਜੀ ਦੇ ਬੱਸ ਜਾਂਦੀ ਆ।
ਬੱਸ ਜਾਂਦੀ ਹੈ ਜੀ। ਅੱਠ ਵੱਜ ਕੇ ਵੀਹ ਮਿੰਟ ਹੋ ਗਏ,
ਜੀ ਐਨ ਈ ਜੀ ਐਨ ਟੀ ਜੀ ਐਨ ਟੀ
ਹਨਾ? ਕਿੰਨੀ ਧੁੰਦ ਹੈ, ਹਨਾ?
ਜੀ ਐਨ ਟੀ।
ਰੱਬ ਧੁੱਪ ਕੱਢੂਗਾ ਤਾਂ ਇਹ ਕਿ ਕੱਢਦਾ ਨਹੀਂ?
ਉਧਰ ਚਾਕੂ ਕੀ ਆੜੇ ਕੱਢੀ ਆਂਦਾ
ਕਿੱਧਰ ਚੱਕ? ਧੁੰਦ ਆ ਰਹੀ ਹੈ ਇੱਧਰ ਤਾਂ। ਅੱਛਾ, ਸੂਰਜ ਆ ਰਿਹਾ ਹੈ। ਕਹਿੰਦਾ ਉੱਧਰ ਝਾਕੋ, ਕੀ ਆ ਰਿਹਾ? ਉਹ ਥੋੜਾ ਜਿਹਾ ਸੂਰਜ ਨਹੀਂ ਨਾ ਨਾ ਦੇਖਾ।
ਵਾਲਾ।
ਫੋਨ ਚ ਤਾਂ ਦਿਸਦਾ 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 ਥੋੜਾ ਜਿਹਾ ਦਿੰਦਾ।
ਓਏ ਯਾਰ, ਊ
ਉਹ ਦੇਖੋ, ਸੂਰਜ ਆ ਰਿਹਾ ਥੋੜਾ ਜਿਹਾ। ਕਹਿੰਦਾ ਉੱਧਰ ਝਾਕੋ ਤਾਂ ਕਹਿੰਦਾ ਕੀ ਆ ਰਿਹਾ?
ਦੁਨੀਆ ਆਉਂਦਾ ਸੀਗਾ ਤੇ ਮੈਂ
ਨਾ ਨਾ, ਸੂਰਜ ਨਹੀਂ ਹੱਸਦਾ ਸੀਗਾ।
ਉੱਚੀ ਆਵਾਜ਼ ਕਰਕੇ ਗਾ ਕੇ।
ਗਾਓ ਉੱਚੀ ਆਵਾਜ਼ ਨਾਲ, ਮੈਂ ਵੀਡੀਓ ਨੂੰ।
ਅਸੀਂ ਵੀ ਸੁਣ ਲਾਂਗੇ।
ਬੇਬੇ ਤਾਂ ਲਾ ਲੂਗੀ ਬਾਜ, ਤੂੰ ਕੱਢ ਸਹੀ।
ਆ ਤਾਂ ਹੋਰ ਬੇਬੇ ਲਾ ਲਾ ਕਿਸੇ ਨੂੰ, ਵਾਧੂ ਬੇਬੇ ਬੈਠੀਆਂ ਨੇ।
ਕੌਣ ਕਹਿੰਦੀ ਫਿਰ ਵੀਡੀਓ ਕਿਵੇਂ ਬਣਾਉ ਮੈਂ?
ਕਿਰਾਂ ਫੁੱਲੀਆਂ ਨੀ ਆਂਦੀ।
ਕਿੱਕਰਾਂ ਫੁੱਲੀਆਂ ਨੀ ਹਾਣ ਦਿਓ।
ਬੋਲ ਨੀ ਰਲਦਾ ਆਪਣਾ ਤਾਂ ਬੋਲ।
ਮਾਮੀ ਨਾਲ ਰਲਦਾ ਮੇਰਾ।
ਕਿਹੜੀ ਮਾਮੀ? ਜਸਨ।
ਹੂੰ, ਜਾਂ ਸਹਿ ਜਾਂ ਸਹਿ ਨਾਲ ਵੀ ਮਾੜਾ ਮੋਟਾ ਹੀ ਹੁੰਦਾ ਗਾ।
ਜਸਨ ਨੂੰ ਸੱਦ ਲੈ ਜਾਂ ਫਿਰ ਤੂੰ ਭਰ ਲਈ ਵੀਡੀਓ।
ਮਾਮੀ ਉੱਥੇ ਲੱਗ ਰਹੀ ਆ।
ਕਹਿੰਦੇ ਮਾੜਾ ਜਿਹਾ ਆ ਜਾ, ਫਿਰ ਵੀਡੀਓ ਭਰਨੀ ਆ ਮੈਂ ਤੇਰੀ।
ਕਿੱਕਰਾਂ ਫੁੱਲੀਆਂ ਨੀ ਹਾਣ ਦਿਓ।
ਆ ਮਾਮੀ ਨੂੰ, ਨਾਨੀ ਨੂੰ ਪੁੱਛ ਲੈਨੇ ਆ। ਫੁੱਲੀਆਂ ਨੀ ਆਂਦੀ ਕਿਕਰਾਂ ਨੂੰ ਜਾਪੇ ਸੱਸੀਆਂ ਲੜੀਆਂ ਨੀ ਆਂਦੀ। ਜੇ ਤੇ ਆ ਗਏ ਮਾਪੇ ਸੱਸੀਆਂ ਲੜੀਆਂ ਨੀ ਆਂਦੀ। ਜੇ ਤੇ ਆ ਗਏ ਮਾਪੇ ਫੁੱਲੀਆਂ ਨੀ ਆਂਦੀ। ਕਿਕਰਾਂ ਨੂੰ ਚੀਰੇ ਨੀ ਸੱਸੀਆਂ ਲੜੀਆਂ ਨੀ ਆਂਦੀਆਂ। ਜੇ ਤੇ ਆ ਗਏ ਵੀਰੇ ਸੱਸੀਆਂ ਲੜੀਆਂ ਨੀ ਆਂਦੀਆਂ। ਜੇ ਤੇ ਆ ਗਏ ਵੀਰੇ। ਉੱਚਾ ਚੁਬਾਰਾ ਰਾਮ ਦਾ ਮੈਨੂੰ ਪਾਠ ਤੁਰਾ ਉੱਚਾ ਚੁਬਾਰਾ ਰਾਮ ਦਾ ਵਿੱਚ ਪਾਠ ਤੁਰਾ ਰਾਗਣ ਵੀਰ ਦੀ ਮੈਨੂੰ ਵੀਰ ਬੁਲਾ ਦੇ। ਰਾਗਣ ਵੀਰ ਦੀ ਮੈਨੂੰ ਵੀਰ ਬੁਲਾ ਦੇ। ਤੋਰੀ ਸਾਨੂੰ ਬਾਗ ਦੇ ਵੇ ਸੋਹਣੀਆਂ ਦੀ ਦੇ ਤੋਰੀ।
ਕੀ ਕਰਨਾ ਬਾਗਾਂ ਦਾ ਗੋਰੀਏ ਕਾਸ ਵਾਸਤੇ ਤੋਰੀ, ਕੀ ਕਰਨਾ ਬਾਗਾਂ ਦਾ ਸੋਹਣੀਏ ਕਾਸ ਵਾਸਤੇ ਤੋਰੀ। ਸੋਹਣੀਆਂ ਵਿੱਚ ਰਖਾ ਦੇ ਮੋਰੀ, ਰਾਜਾ ਕੋੜਾ ਮੋੜੀ ਵੇ ਤੂੰ ਕਿਹੜਾ ਜਾਂ ਨਹੀਂ ਵੇ ਸੋਹਣੀਆਂ ਰਾਜਾ ਕੋੜਾ ਮੋੜੀ।
ਮੈਨੂੰ ਲੱਗ
ਅਸੀਂ ਦੇਸ ਪੰਜਾਬ ਦੇ ਨੀ ਗੋਰੀਏ ਨਾ ਕਰ ਜੋਰੋ ਜੋਰੀ, ਅਸੀਂ ਦੇਸ ਪੰਜਾਬ ਦੇ ਨੀ ਗੋਰੀਏ ਨਾ ਕਰ ਜੋਰੋ ਜੋਰੀ। ਜਸਨ
ਹਾਂ।
ਆਈ ਮੇਰਾ ਮਨ ਵਧੇ ਜਸਣੇ ਬੇੜਾ ਵਧੀਆ ਨੀ ਗਚਾਰ ਹਾਥ ਹਾਥ ਵਧੀਆ ਗੇੜੀਆਂ ਕੋਈ ਤੇਰੇ ਹੌਸਲੇ ਨੀ ਅੰਤੋ ਪਿਆਰੀ ਗੇ ਨਾਲ।
ਤੂੰ ਵੀ ਮੇਰੇ ਸਾਹਮਣੇ ਜਸਨ ਮੱਥੇ ਤਿਲਕ ਨੀ ਲਵਾ, ਸੌ ਤੈਨੂੰ ਤੇਰੇ ਰਾਮ ਦੀ ਇੱਕ ਦੋਹਾ ਲਾ ਕੇ ਮੈਨੂੰ ਹੋਏ ਮੇਰੀ ਗੇ ਸੁਣਾ।
ਨੂੰ ਹੈ ਮੰਜਾ ਦੇ ਮਾਨੀ ਦਾ ਛੰਨਾ ਲਾਹਾ ਦੁੱਧ ਦਾ ਮੈਂ ਤਾਂ ਕਦੇ ਨਾ ਖਾ ਨੀ ਅੰਤੋ ਪਿਆਰੀ ਗੇ ਜਾ।
ਇਧਰ ਕਰ ਮੂਵੀ ਵਾਲਾ, ਇਧਰ ਆ। ਆਈ ਲੈ ਜੀਆਂ ਜਸਨ ਸੋਨੇ ਚੰਗੀ ਤੈਨੂੰ ਤਾਂ ਮੈਂ ਰੱਖਾਂ ਨੀ ਦੰਦਾਂ ਵਿਚਾਲੇ ਨੀ ਅਣ ਤੋਂ ਪਿਆਰੀ ਏ ਜੀਵ ਵੱਟ ਵੇ ਜਸਨ ਮਿੱਠੇ ਉਹਨਾਂ ਦੇ ਲਈ ਵੀ ਵੀਡੀਓ ਆਲੀ ਰੱਜ ਕੇ ਜਰਾ ਪਿੱਛੇ ਨਾ ਰਹਿ ਜੇ, ਨਿਆਨ ਤੋਂ ਪਿਆਰੀ ਗੇ ਜੀ।
Thank you.
ਬੋਲੀ ਵੀ ਤੇਰੀ ਮਿੱਠੀ ਲੱਗੇ ਹਰਮਨ ਜਿਉਂ ਸਰਬਤ ਦੀ ਨੀ ਘੁੱਟ ਇੱਕ ਬਰੈਂਦੀ ਦੋ ਪਰਾਂ ਮੇਰੇ ਟੁੱਟਣ ਸਰੀਰੋਂ, ਨਿਆਣ ਤੋਂ ਪਿਆਰੀ ਏ ਇੱਕ ਡਾਲਾ ਚਾਪਣੀ ਜਸਣ ਵਿੱਚ ਗੜਾਲੀ ਨੀ ਮੈਂ ਮਾਂ ਤੇਰੀ ਨੇ ਤੇਰਾ ਪਿਓ ਕੁੱਟਿਆ, ਤੂੰ ਤਾਂ ਖੜੀ ਤਮਾਸ਼ਾ, ਨਿਆਣ ਤੋਂ ਪਿਆਰੀ ਏ ਦੇਖ ਜੰਡ ਖੜਾ ਜਸਣ ਗੂੜੀ ਹੋਦੀ ਨੀ ਛਾਂ, ਤੂੰ ਤਾਂ ਮਾਘ ਮਹੀਨੇ ਜਨਮ ਲਿਆ, ਕੋਈ ਔਖੀ ਕੀਤੀ, ਨਿਆਣ ਤੋਂ ਪਿਆਰੀ ਗੇ ਮਾਂ।
ਤੋ ਪਿਆਰੀ ਏ।
ਬਸ।
ਹੈਲੋ, ਇੱਧਰ ਹੈਲੋ।
ਉਹ ਆ ਗਈ ਗੱਡੀ ਗੱਡੀ। ਹੈਲੋ, ਉੱਠੇ ਹੱਥ ਨਾਲ।
ਕਿਵੇਂ ਆ ਗਏ ਛੁੱਟੀ ਲੈ ਕੇ ਪੁੱਤ? ਹੈਂ? ਛੁੱਟੀ ਲੈ ਕੇ ਕਿਵੇਂ ਆ ਗਏ?
ਜਿਵੇਂ ਆਉਂਦੇ ਹੁੰਦੇ ਆ।
ਮੈਂ ਤਾਂ ਵਿਆਹ 'ਚ ਜਾਣਾ।
ਆ ਜਾ।
ਉਹ ਸੌ ਗਿਆ।
ਜਦੋਂ ਤੂੰ ਇੱਕ ਸੌਂ ਗਿਆ, ਉਦੋਂ ਪੈ ਗਿਆ।
ਸਕੂਲੋਂ ਆ ਕੇ ਮਿੰਟੋ ਮਿੰਟੀ ਸਹਿਜ ਹੋਰੇ ਤਿਆਰ ਹੋ ਕੇ ਵਿਆਹ ਵਾਲਿਆਂ ਦੇ ਘਰੇ ਪਹੁੰਚ ਗਏ। ਇਹ ਵਿਆਹ ਦੋ ਨੇਗੇ, ਇੱਕ ਦੇ ਹਜੇ ਜਾਣਾ, ਇੱਕ ਦੇ ਆ ਗਏ, ਹਨਾ ਸਹਿਜ? ਹਨਾ ਸਹਿਜ? ਹਜੇ
ਬਸ ਕੱਲ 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 ਤਾਂ ਰਹਿ ਗਏ ਦਿਨ ਇੱਕ ਤੇ ਤਾਂ।
ਹਾਂ ਹਾਂ, ਇੱਕ ਦਾ ਕੱਲ ਨੂੰ ਪੈਲਸ 'ਚ ਬਸ ਵਿਆਹ ਹੈ। ਉਰੇ ਆ।
ਯੋ ਕਿਕਰਾਂ ਨੂੰ ਚੀਰੇ, ਕਿਕਰਾਂ ਫੁੱਲੀਆਂ ਨੀ ਹਾਣ ਦਿਓ, ਕਿਕਰਾਂ ਨੂੰ ਚੀਰੇ, ਸੱਸੀਆਂ ਲੜੀਆਂ ਨੀ ਹਾਣ ਦਿਓ, ਚੇਤੇ ਆ ਗਏ ਵੀਰੇ, ਸੱਸੀਆਂ ਲੜੀਆਂ ਨੀ ਹਾਣ ਦਿਓ, ਚੇਤੇ ਆ ਗਏ ਵੀਰੇ, ਓ ਚੇਤੇ ਆ ਗਏ ਮਾਪੇ ਸੀਆਂ ਲੱਗੀਆਂ ਨੀ ਹਾਣ ਦਿਓ, ਚੇਤੇ ਆ ਗਏ ਮਾਪੇ।
ਅੱਛਾ,
ਬਚ ਗਿਆ। ਆਏ ਆਏ ਕਰਕੇ ਭੱਜ ਲਿਆ ਪਿੱਛੇ ਭੌਂਕੀ ਗਈ। ਹਾਂ, ਆਏ ਬਾਹਰ ਬਾਹਰ ਜਾ ਕੇ ਦੇਖਣ ਲੱਗ ਗਈ।
ਪੰਗੇ ਲੈਂਦਾ ਇਹ ਉਹਦੇ ਨਾਲ, ਤਾਂ ਖਾਂਦੀ ਆ ਉਹ। ਇਹਨੂੰ ਮਰੀਕ ਨੂੰ ਕਹਿ ਕੇ ਆਈ ਆ ਵਧੀਆ, ਮੈਂ ਕਿਹਾ ਬੈਠਾ ਰਹੀ ਇੱਥੇ, ਕੋਈ ਨਾ।
ਮਾਮੀ ਸਾਡੇ ਆਉਣੇ ਦੂਰ
ਪਤਾ ਨਹੀਂ
ਬਾਲੀ ਮਾਰ ਰੱਖ ਬਣੇ।
ਏ ਜੇ ਤਾਲਾ।
ਲੈ ਮੈਂ
ਇੱਕ ਪਲੇਟ ਹੀ ਲਾ ਦਾਂਗੇ। ਹੋਰ
ਆ ਲੈ ਜਾ ਜਵਾਕਾਂ ਦਾ।
ਬਹੁਤ ਹੋ ਵੇਖੋ।
ਤਾਏ ਤਾਏ
ਲੈ ਨਾ ਚਲੋ। ਚੱਲੀਏ, ਮੈਂ ਚੱਲੀਏ, ਆ ਜਾਓ।
ਚੱਲ ਚੱਲ ਆ ਜਾ, ਚੱਲ ਚੱਲੀਏ ਘਰੇ।
ਆ ਜਾ ਪੁੱਤ, ਆ ਜਾ।
ਪੱਕਰ ਦੇ ਫਿਰ ਮੈਂ ਚਲੋ।
ਨਾ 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 ਬਈ, ਧਾਰ ਦੂਰ ਨਹੀਂ।
ਕਣਕ ਵੱਢੀ ਤੋਂ ਦੇ ਦਾਂਗੇ।
ਆ ਸੀ ਤੈਨੂੰ ਮੈਂ ਨਹੀਂ ਮੈਂ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਚੱਲ ਖਾ ਲੋ ਸਹਿਜ। ਦਾਦੀ ਕਿੱਧਰ ਖੜ ਗਈ?
ਲੈ ਜਾ, ਮੈਂ ਖਾਵਾਂ ਲਿਆ ਬੇਟਾ।
ਭਰਾ ਲੈ ਪਲੇਟ ਚੱਕ।
ਮੈਂ ਮੰਮਾ, ਮੈਨੂੰ
ਹੂੰ
ਆ ਜਾ।
ਆਪਦੇ ਖਾ ਲੂਗੀ।
ਕਿੱਧਰ ਕੀ ਸਾਡੇ ਵਾਲੀ
ਹਰਮਨ ਖਾਣਾ ਨਹੀਂ? ਉਹ ਨਹੀਂ ਖਾ ਸਕਦੀ।
ਬੈਠ ਗਈ ਉੱਥੇ, ਬਹਿ ਗਈ।
ਚੱਲ ਆ ਜਾ, ਇਹਨੂੰ ਖਵਾ ਦੇ।
ਖਵਾ ਦੇ।
ਜਾ ਖਾਓ ਦੋਨੇ ਭੈਣ ਭਰਾ, ਭੱਜ।
ਖਵਾ ਲਓ ਕੌਲੇ ਤੇਰਾ
ਕੌਲੀਆਂ ਹੀ ਹੈਗੀਆਂ ਬਸ ਇੱਥੇ ਕਿ ਹੈ ਨਹੀਂ?
ਖਾਓ ਵੀ ਪਰ ਫੜਾ ਦੇ।
ਆ ਸੀ ਆ ਸੀ ਆ ਸੀ।
ਐ ਨਹੀਂ ਪਤਾ ਉਹ ਕਰਕੇ ਆਲੂ ਨਹੀਂ ਪਾਉਣਾ ਆਉਂਦੇ ਆ
ਆ ਡੋਲੂ ਕੀ ਪਾਣੀ ਕੁੜੀ ਦਾ
ਹੈ ਤਾਂ
ਡੋਲੂ ਵਿੱਚ ਟਾਈ ਤੇਰਾ ਤੇ ਪੈ ਗਈ।
ਡੁੱਲ ਜਾਣ ਨੂੰ।
ਇਹਨਾਂ ਦੀ ਅੜਫਾਸੀ ਰਹਿੰਦੀ ਹੈਗੀ। ਕੀ ਲੱਗਦੀ ਹੈ ਤੁਸੀਂ ਕਿ ਨਣਦ ਭਰਜਾਈ?
ਪੁੱਛ ਨਾ, ਨਣਦ ਭਰਜਾਈ ਦੀ ਕਦੇ ਬਣੀ ਨਹੀਂ।
ਤਾਂ ਹੀ ਬਣਦੀ ਨੀ, ਸਾਡੀ ਤਾਂ ਵਾਲੀ ਬਣਦੀ ਹੈ ਨਣਦ ਭਰਜਾਈਆਂ ਦੀ, ਤੁਹਾਡੀ ਨਹੀਂ ਬਣਦੀ।
ਅਸੀਂ ਪੁਰਾਣੇ ਜ਼ਮਾਨੇ ਦੇ, ਸਾਡੀ ਤਾਂ ਘੱਟ ਹੀ ਆ।
ਹਾਂ, ਤਾਂ ਹੀ ਤਾਂ ਕਹਿੰਦੀ ਆ ਗਈ।
ਤੁਹਾਡੀ ਨਹੀਂ ਬਣਦੀ ਹਨਾ। ਆ ਕਰਤਾ
ਸਾਰੀ ਦੁਨੀਆ ਬੈਠੀ ਆ, ਸਾਰੀ ਦੁਨੀਆ ਦਾ ਪਹਿਲਾਂ ਇਹ ਭੱਜੂ।
ਦੇਖ ਲੈ ਭੱਜਣ ਦਾ ਹੁਣ ਕੋਈ ਕੀ ਕਰੀਏ।
ਕੋਈ ਹੱਲ ਜੇ ਕਹੀਦੀ, ਜੇ ਕੋਈ ਹੱਲ ਗਿਆ ਤਾਂ।
ਕਰ।
ਤੈਨੂੰ ਆਈ ਨਹੀਂ ਹੈ ਨਾ ਤੇਰੇ।
ਕਿੱਥੋਂ ਕਰਕੇ ਸਕੂਲ ਗਏ ਸੀ, ਉਹ ਖੜਾ ਗਾ।
ਕੈ ਵਜੇ ਆਈ ਸੀ ਵੈਨ?
ਸਾਢੇ ਅੱਠ।
ਕੈ ਮਿੰਟਾਂ ਦੇ ਪਤਾ ਨੀ ਪੂਰਾ?
ਹਾਂ, ਸੇਫ ਨਹੀਂ ਚੜਾਏ, ਮੈਨੂੰ ਤਾਂ ਪਤਾ ਵੀ ਨਹੀਂ। ਸਾਢੇ ਕੁ ਅੱਠ ਆ ਗਏ ਹੋਣਗੇ, ਪੱਚੀ ਛੱਬੀ ਤੇ ਮੈਂ ਬਾਹਰ ਛੱਡ ਗਈ ਸੀਗੀ। ਕਿੰਨਾ ਚਿਰ ਅਸੀਂ ਖੜੇ ਰਹੇ, ਫਿਰ ਇਹ ਦੁਕਾਨ ਤੇ ਗਏ ਸੀਗੇ ਮੰਤੀ ਔਰ ਆ ਮੰਤੀ।
ਬਹੁਤ ਸਿਆਣੀ ਆ।
ਹੋਰ ਲਵਾ ਲੂ ਕੇ ਪੱਟ ਹੈ।
ਕੋਈ ਫਾਇਦਾ ਆ ਗਈ ਮੇਰੀ ਭੈਣ ਭੈਣੇ।